ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਜਿਹੜੀ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ, ਇਹ 6 ਫੁੱਟ ਕਰਚਾ ਰੀਪਰ ਦੀ ਹੈ, 6.5 ਫੁੱਟ ਦੀ। ਇਹ ਇੱਧਰਲਾ 6 ਫੁੱਟ ਦਾ ਪਿਆ ਆਪਣੇ ਕੋਲੇ ਨੀਲੇ ਰੰਗ ਵਾਲਾ, ਤੇ ਇਹਦੇ ਬਾਰੇ ਅੱਜ ਪੂਰੀ ਜਾਣਕਾਰੀ ਦਵਾਂਗੇ। ਇਹ ਨਵੇਂ ਮਾਡਲ ਦੇ ਵਿੱਚ ਬਣਾਇਆ ਗਿਆ। ਇਹਦੇ ਵਿੱਚ ਆਪਾਂ ਨੇ ਜਿਹੜੀ ਪੂੰਛ ਹੈ, ਚੱਦਰ ਉੱਪਰ ਟਿੱਪਰ ਬੈਂਡ ਪਾ ਕੇ ਨਵੀਂ ਮਾਡਲ ਦੀ ਪੂੰਛ ਬਣਾਈ ਗਈ ਹੈ ਚੱਦਰ ਦੀ, ਟਾਟਾ ਦੀ ਚੱਦਰ ਲਗਾ ਕੇ। ਬਾਕੀ ਵੀ ਸਾਰੀ ਰੀਪਰ ਦੀ ਜਿਹੜੀ ਜਿੰਨੀ ਵੀ ਚੱਦਰ ਆ, ਸਾਰੀ ਟਾਟਾ ਦੀ ਹੈ ਕਿਸਾਨ ਭਰਾਵੋ। ਜੇ ਰੀਪਰ ਦੇ ਗੇਅਰ ਦੀ ਗੱਲ ਕਰੀ ਜਾਵੇ, ਸਟੀਲੀ ਬਾਡੀ ਦੇ ਵਿੱਚ ਗੇਅਰ ਆ, ਸਟੀਲੀ ਗਰਾਰੀਆਂ ਦੇ ਨਾਲ, ਫੁੱਲ ਹੈਵੀ ਡਿਊਟੀ ਲੰਬੀ ਗਰਦਨ ਵਾਲਾ ਗੇਅਰ ਆ, ਫੁੱਲ ਸਪੋਰਟਾਂ ਲਗਾਈਆਂ ਗਈਆਂ ਨੇ, ਫੁੱਲ 5 ਲੀਟਰ ਦਾ ਗੇਅਰ ਆ 11 ਨੰਬਰ ਸ਼ਾਫਟ ਦੇ ਨਾਲ। ਤੇ ਬਾਕੀ ਜੇ ਕਿਸਾਨ ਭਰਾਵੋ ਰੀਪਰ ਦੇ ਬਾਕੀ ਲੋਹੇ ਦੀ ਗੱਲ ਕਰੀ ਜਾਏ, IS ਮਾਰਕਾ ਪੈਪ ਆ, ਟਾਟਾ ਦੀ ਚੱਦਰ ਆ। ਤੇ ਇੱਕ ਇਹਦੀ ਆ ਗਈ ਕਿਸਾਨ ਭਰਾਵੋ ਰੀਪਰ ਦੀ ਇਹ ਘੜੀਸਾ ਪੱਤੀ। ਇਸ ਦੀ ਬਹੁਤ ਡਿਮਾਂਡ ਹੁੰਦੀ ਸੀ ਵੀ ਮੋਟੀ ਹੋਵੇ, ਵੀ ਤਾਂ ਜੋ ਲੰਬਾ ਟਾਈਮ ਚੱਲੇ, ਛੇਤੀ ਘਸੇ ਨਾ। ਆਮ ਰੀਪਰ ਦੇ ਵਿੱਚ ਕਿਸਾਨ ਭਰਾਵੋ ਇਹ 4 mm ਦੀ ਲੱਗੀ ਹੁੰਦੀ ਆ, ਪਰ ਆਪਾਂ ਨੇ ਇਹ 10 mm ਦੀ ਲਗਾਤੀ ਇਹ ਘੜੀਸਾ ਪੱਤੀ। ਇਹਦੀ ਕੀ ਪ੍ਰੋਬਲਮ ਹੁੰਦੀ ਸੀ ਕਿਸਾਨ ਭਰਾਵੋ ਵੀ ਛੇਤੀ ਘਸੇ, ਆਪਾਂ ਨੇ ਮੋਟੀ ਕਰਤੀ। ਤੇ ਜਿੰਨੀ ਆਮ ਰੀਪਰ ਦੇ 4-5 mm ਦੀ ਲੱਗੀ ਤੇ ਆਪਾਂ ਨੇ 10 ਦੀ ਕਰਤੀ। ਤੇ ਦੂਜੀ ਗੱਲ ਕਿਸਾਨ ਭਰਾਵੋ, ਇਸ ਦੇ ਵਿੱਚ ਲੰਬਾ ਬੈਂਡ ਪਾਤਾ, ਆਸਾਨੀ ਦੇ ਨਾਲ ਪਰਾਲੀ ਥੱਲੋਂ ਦੀ ਲੰਘ ਜਾਵੇਗੀ, ਟਰੈਕਟਰ ਦੇ ਵੱਲ ਨਹੀਂ ਚੜੂਗੀ, ਮਗਰਾਟਾਂ ਦੇ ਵਿੱਚ ਨਹੀਂ ਫਸੂਗੀ। ਜਿਹੜੇ ਰੀਪਰਾਂ ਦੇ ਵਿੱਚ ਅੱਗੇ ਐ ਡੀ ਬਣਾ ਕੇ ਲਗਾਈ ਜਾਂਦੀ ਆ, ਉਹ ਪਰਾਲੀ ਨੂੰ ਅੱਗੇ ਘੜੀਸਦੇ ਲੈ ਕੇ ਜਾਂਦੇ ਨੇ ਤੇ ਘੜੀਸਦੇ ਲੈ ਕੇ ਜਾਂਦੇ ਨੇ ਤੇ ਥੱਲੋਂ ਦੀ ਪਰਾਲੀ ਲੰਘਦੀ ਨਹੀਂ ਤੇ ਮਗਰਾਟਾਂ ਦੇ ਵਿੱਚ ਫਸ ਜਾਂਦੇ ਆ, ਮਗਰਾਟ ਤੋੜ ਦਿੰਦੇ ਨੇ, ਕੁਛ ਰੀਪਰ ਦਾ ਪੱਲਾ ਤੋੜ ਦਿੰਦੇ ਨੇ ਜਾਂ ਆਪਦਾ ਹੀ ਕੁਛ ਨੁਕਸਾਨ ਕਰਦੇ ਨੇ। ਜੇ ਕਿਸਾਨ ਭਰਾਵੋ ਰੀਪਰ ਦੇ ਗੇਅਰ ਨਾਲ ਸੰਬੰਧਿਤ ਇੱਕ ਚੀਜ਼ ਹੋਰ ਆ ਆਪਣੇ ਕੋਲ, ਇਹ ਮੀਟਰ ਆ। ਜਿਹੜੇ ਵੀ ਆਪਾਂ ਟਰੈਕਟਰ ਦੇ ਨਾਲ ਕਰਚਿਆਂ ਵਾਲਾ ਰੀਪਰ ਦਵਾਂਗੇ ਤਾਂ ਟਰੈਕਟਰ ਦੇ ਚੱਕਰ ਕੱਢ ਕੇ, ਚੱਕਰ ਮਿਲਾ ਕੇ ਕਰਚਿਆਂ ਰੀਪਰ ਦਿੱਤਾ ਜਾਊਗਾ ਮੀਟਰ ਦੇ ਨਾਲ। ਇਹ ਆਪਣੇ ਕੋਲ ਬਾਹਰਲਾ ਮੀਟਰ ਆ ਜੋ ਸਪੈਸ਼ਲ ਕਰਚਿਆਂ ਰੀਪਰ, ਤੂੜੀ ਵਾਲੀ ਮਸ਼ੀਨ, ਰੋਟਾਵੇਟਰ ਦੇ ਚੱਕਰ ਕੱਢਦਾ। ਕੱਲੇ ਕੱਲੇ ਟਰੈਕਟਰ ਦੇ ਨਾਲ ਚੱਕਰ ਮਿਲਾ ਕੇ ਦਵਾਂਗੇ। ਜੇ ਰੀਪਰ ਦੀ ਪਰਫਾਰਮੈਂਸ ਦੀ ਗੱਲ ਕਰੀ ਜਾਵੇ ਕਿਸਾਨ ਭਰਾਵੋ, ਕੱਲਾ ਕੱਲਾ ਫਾਂਡਾ ਖੰਡਾਊਗਾ, ਫੁੱਲ ਸਫਾਈ ਦਊਗਾ। ਅਗਰ ਜੇ ਕਿਸੇ ਕਿਸਾਨ ਭਰਾ ਨੂੰ ਰੀਪਰ ਲਾਈਨਾਂ ਵਾਲਾ ਚਾਹੀਦਾ ਵੀ ਖੰਡਾਵੇ ਨਾ, ਲਾਈਨਾਂ ਲਾਉਂਦਾ ਵੀ, ਉਹ ਵੀ ਇਹਦੇ ਵਿੱਚ ਆਪਸ਼ਨ ਹੈ। ਕੋਈ ਦਾਤੀ ਬਦਲਣ ਦੀ ਲੋੜ ਨਹੀਂ, ਸਿਰਫ ਇੱਕ ਦੋ ਨਟ ਖੋਲ ਕੇ ਚੀਜ਼ ਬਦਲਣੀ ਪਊਗੀ, ਉਹ ਵੀ ਤੁਹਾਨੂੰ ਅਸੀਂ ਅਲੱਗ ਤੋਂ ਦੱਸ ਦਵਾਂਗੇ। ਤੇ ਕਿਸਾਨ ਭਰਾਵੋ, ਜੇ ਰੀਪਰ ਦੇ ਅਟੈਚਮੈਂਟ ਦੀ ਗੱਲ ਕਰੀ ਜਾਵੇ, ਆ ਦੇਖੋ ਟਰੈਕਟਰ ਨਾਲ ਜੋੜਨ ਵਾਸਤੇ ਰੋਟਾਵੇਟਰ ਵਾਂਗੂ ਪੱਤੀਆਂ ਲਗਾਈਆਂ ਗਈਆਂ ਨੇ, ਨੱਕੇ ਵਧੀਆ ਹੈਵੀ ਮੋਟੇ ਨੱਕੇ ਲਗਾਏ ਗਏ ਨੇ, ਦੇਖ ਨਾਲ ਸੰਗਲੀ ਲਗਾਈ, ਕੋਈ ਵੀ ਚੀਜ਼ ਨਹੀਂ ਗਵਾਚੂਗੀ ਪਿੰਨਾਂ ਦੇ ਨਾਲ, ਵਧੀਆ ਲੁੱਕ ਦੇ ਵਿੱਚ ਬਣਾਇਆ ਗਿਆ। ਤੇ ਛੁਰੀ ਦੀ ਗੱਲ ਕਰੀ ਜਾਵੇ ਕਿਸਾਨ ਭਰਾਵੋ, ਇਹਦੇ ਵਿੱਚ ਛੁਰੀਆਂ ਵੀ ਕੱਸੀਆਂ ਜਾਣਗੀਆਂ, ਗੰਡਾਸੇ ਵੀ ਕੱਸੇ ਜਾਣਗੇ। ਐਨ ਥੱਲੋਂ ਧਰਤੀ ਦੇ ਵਿੱਚੋਂ ਇਹ ਜਮੀ ਧਰਤੀ ਦੇ ਨਾਲ ਅੱਧਾ ਇੰਚ ਉੱਪਰੋਂ ਇਹ ਪਰਾਲੀ ਨੂੰ ਵੱਢੂਗਾ ਐਨ ਫੁੱਲ ਸਫਾਈ ਦੇ ਨਾਲ। ਇਹਦੇ ਵਿੱਚ ਦੋ ਆਪਸ਼ਨ ਨੇ, ਗੰਡਾਸੇ ਵੀ ਕੱਸ ਸਕਦੇ ਹੋ, ਛੁਰੀਆਂ ਵੀ ਕੱਸ ਸਕਦੇ ਹੋ। ਤੇ ਬਾਕੀ ਕਿਸਾਨ ਭਰਾਵੋ, ਜੇ ਕ੍ਰਾਸ ਦੀ ਗੱਲ ਕਰੀ ਜਾਵੇ, ਇਸ ਦੇ ਵਿੱਚ ਜਿਹੜਾ ਕ੍ਰਾਸ ਆ, ਦੇਖੋ, ਤੁਹਾਨੂੰ ਕ੍ਰਾਸ ਵੀ ਦਿਖਾ ਦਿੰਦੇ ਤੂੜੀ ਵਾਲੀ ਮਸ਼ੀਨ ਦਾ, ਹੈਵੀ ਡਿਊਟੀ ਕ੍ਰਾਸ।
ਫੁੱਲ ਬਾਈ ਜੀ, ਹੈਵੀ ਡਿਊਟੀ ਫੁੱਲ ਕ੍ਰੋਸ ਆ ਤੂੜੀ ਵਾਲੀ ਮਸ਼ੀਨ ਦਾ, ਬਿਨਾਂ ਕਿਸੇ ਪੈਪ ਦਾ ਨਾ ਫੁੱਲ ਲੱਠੇ ਦਾ ਕ੍ਰੋਸ ਬਣਾਇਆ। ਰੋਟਾਵੀਟਰ ਤੇ ਤੂੜੀ ਵਾਲੀ ਮਸ਼ੀਨ ਵਾਲੀਆਂ ਭਾਰੀ ਜੋਕਾਂ ਦੇ ਨਾਲ ਕ੍ਰੋਸ ਬਣਾਇਆ ਗਿਆ ਤਾਂ ਜੋ ਆਸਾਨੀ ਦੇ ਨਾਲ ਲੰਬਾ ਟਾਈਮ ਚੱਲੇ। ਤੇ ਬਾਕੀ ਜੇ ਕਿਸਾਨ ਭਰਾ ਰੀਪਰ ਦੀ ਪਰਫਾਰਮੈਂਸ ਦੀ ਗੱਲ ਕਰੀਏ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਾਂ ਚੱਲਦੇ ਦੀ ਵੀਡੀਓ ਜ਼ਰੂਰ ਪਾਵਾਂਗੇ। ਤੇ ਜੇ ਬਾਕੀ ਕਿਸੇ ਕਿਸਾਨ ਭਰਾ ਨੇ ਬਣਵਾਉਣਾ ਚਾਹੁੰਦਾ, ਸਕਰੀਨ ਦੇ ਨੰਬਰ ਦਿੱਤੇ ਗਏ ਨੇ, ਆਪਾਂ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਸਾਡੀ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਦਿਓ ਜੀ। ਤੇ ਬਾਕੀ ਆਪਣੀ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਧੰਨਵਾਦ।